ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅੱਜ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਸਾਂਝ ਪਾ ਰਹੇ ਹਾਂ। ਮੈਂ ਹਰਜੀਤ ਸਿੰਘ ਖਾਲਸਾ ਤੇ ਮੇਰੇ ਨਾਲ ਨੇ ਸਤਿਕਾਰਯੋਗ ਭਾਈ ਦਾਰਾ ਸਿੰਘ ਜੀ। ਸਭ ਤੋਂ ਪਹਿਲਾਂ ਵੀਰ ਜੀ ਹੋਣਾ ਨੂੰ ਜੀਓ ਆਇਆਂ ਕਹਿੰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸਾਡਾ ਵਿਚਾਰ ਚਰਚਾ ਦਾ ਵਿਸ਼ਾ ਹੈ, ਜੋ ਕਿ ਅੱਜ ਦੇ ਸਮੇਂ ਦੇ ਅੰਦਰ ਵਿਆਹਾਂ ਦੇ ਵਿੱਚੋਂ ਪੁਰਾਤਨ ਭਾਈਚਾਰਕ ਸਾਂਝ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ।
ਹਾਂਜੀ।
ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਆਨੰਦ ਕਾਰਜ ਜਾਂ ਵਿਆਹ ਹੁੰਦੇ ਸੀ, ਉਹਨਾਂ ਸਮਿਆਂ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਸੀ।
ਹੂੰ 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 ਹੂੰ
ਅੱਜ ਇਹ ਚੀਜ਼ ਹੌਲੀ ਹੌਲੀ ਵਿਆਹਾਂ ਦੇ ਵਿੱਚੋਂ, ਪਰਿਵਾਰਾਂ ਦੇ ਵਿੱਚੋਂ ਘਟਦੀ ਜਾ ਰਹੀ ਆ।
ਹੂੰ ਹੂੰ।
ਇਹਦਾ ਕੀ ਕਾਰਨ ਹੋ ਸਕਦਾ ਜੀ?
ਸਭ ਤੋਂ ਪਹਿਲੀ ਗੱਲ ਤੇ ਇਹ ਆ, ਜਿਹੜੇ ਪੁਰਾਤਨ ਆਪਾਂ ਕਹਿੰਦੇ, ਜਿਹੜੇ ਪਹਿਲਾਂ ਆਨੰਦ ਕਾਰਜ ਹੁੰਦੇ ਸੀ ਜਾਂ ਲੋਕਾਂ ਦਾ ਮੇਲ ਜੋਲ ਹੁੰਦਾ ਸੀ ਨਾ, ਘਰ ਵਿੱਚ ਵਿਆਹ ਰੱਖਿਆ ਹੁੰਦਾ ਸੀ, ਪਤਾ ਲੱਗਦਾ ਸੀ ਕਿ ਘਰ ਵਿੱਚ ਵਿਆਹ ਰੱਖਿਆ।
ਹਾਂਜੀ ਹਾਂਜੀ। ਹਾਂਜੀ।
ਔਰ ਦੂਸਰੀ ਗੱਲ ਮੈਂ ਇੱਕ ਇੱਥੇ ਕਰ ਦਿੰਦਾ ਕਿ ਆਨੰਦ ਕਾਰਜ ਵੀ ਘਰੇ ਹੁੰਦੇ ਸਨ, ਬੜਾ ਅਦਬ ਸਤਿਕਾਰ ਗੁਰੂ ਸਾਹਿਬ ਜੀ ਦਾ ਵੀ ਹੁੰਦਾ ਸੀ, ਸਾਰੇ ਪਰਿਵਾਰ ਜੁੜ ਬੈਠਦੇ ਸਨ ਅਤੇ ਬੱਚਿਆਂ ਨੂੰ ਵੀ ਪਤਾ ਲੱਗਦਾ ਸੀ ਕਿ ਸਾਡੇ ਘਰੇ ਗੁਰੂ ਮਹਾਰਾਜ ਆਏ ਆ, ਮਰਿਆਦਾ ਆ, ਇੱਦਾਂ ਸਾਰਾ ਧਿਆਨ ਰੱਖਿਆ ਜਾਂਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਪੁਰਾਤਨ ਸਮੇਂ ਦੇ ਹਿਸਾਬ ਦੇ ਨਾਲ ਜੇ ਵੇਖੋਗੇ ਅਤੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਵੇਖੋਗੇ ਤਾਂ ਫਰਕ ਬਹੁਤ ਆ।
ਹਾਂਜੀ।
ਸਾਨੂੰ ਲੱਗਦਾ ਕਿ ਅਸੀਂ ਐਡਵਾਂਸ ਹੋਏ ਹਾਂ, ਨਵੇਂ ਅਸੀਂ ਯੁੱਗ ਦੇ ਵਿੱਚ ਆ ਗਏ ਹਾਂ, ਨਵਾਂ ਸਾਰਾ ਕੁਛ ਸਾਨੂੰ ਮਿਲ ਗਿਆ, ਵੱਡੇ ਵੱਡੇ ਪੈਲਸ ਮਿਲ ਗਏ, ਹੈ ਨਾ।
ਬਿਲਕੁਲ। ਹਾਂਜੀ।
ਜਿੱਥੇ ਕੋਈ ਨਵੀਂ ਚੀਜ਼ ਆਉਂਦੀ ਹੈ ਨਾ, ਉਹ ਪੁਰਾਣੀ ਨੂੰ ਵੀ ਖਤਮ ਕਰਦੀ ਹੈ।
ਹਾਂਜੀ। ਬਿਲਕੁਲ।
ਜਿਹੜਾ ਉਹ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਦਾ ਪਿਆਰ ਸੀ, ਕਿਸੇ ਦੇ ਘਰੇ ਵਿਆਹ ਹੋਣਾ, ਸਾਰੇ ਪਿੰਡ ਨੇ ਰਲ ਮਿਲ ਕੇ, ਕਿਸੇ ਨੇ ਦੁੱਧ ਲੈ ਆਉਣਾ, ਕਿਸੇ ਨੇ ਮੰਜੇ ਇਕੱਠੇ ਕਰਨੇ, ਉਹ ਜਿਹੜੀ ਚੀਜ਼ ਸੀ ਨਾ, ਉਹ ਅੱਜ ਹੈ ਨਹੀਂ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਅੱਜ ਅੱਜ ਖਤਮ ਹੋ ਰਹੀ ਆ, ਬਿਲਕੁਲ ਖਤਮ ਹੋ ਰਹੀ ਆ।
ਹੂੰ ਹੂੰ।
ਹੁਣ ਵੇਖੋ, ਉਹਨਾਂ ਸਮਿਆਂ ਵਿੱਚ ਮੁੱਲ ਕੁਝ ਵੀ ਨਹੀਂ ਸੀ ਲਿਆਉਣਾ ਪੈਂਦਾ, ਦੁੱਧ ਵੀ ਵਾਧੂ, ਸਾਰਾ ਕੁਝ।
ਬਿਲਕੁਲ।
ਅਤੇ ਇੱਕ ਗੱਲ ਹੋਰ ਬੜੀ ਖਾਸੀਅਤ ਸੀ ਉਹਨਾਂ ਸਮਿਆਂ ਵਿੱਚ, ਲੋਕ ਆਪਣਾ ਸਮਝਦੇ ਸੀ ਕਿਸੇ ਦੇ ਪ੍ਰੋਗਰਾਮ ਨੂੰ।
ਹਾਂਜੀ। ਬਿਲਕੁਲ।
ਸਾਰੇ ਪਿੰਡ ਨੂੰ ਫਿਕਰ ਹੁੰਦਾ ਸੀ ਕਿ ਫਲਾਣੇ ਦੇ ਲੜਕੇ ਦਾ ਜਾਂ ਲੜਕੀ ਦਾ ਆਨੰਦ ਕਾਰਜ ਜਾਂ ਵਿਆਹ ਆ, ਅਤੇ ਉਹਨਾਂ ਨੂੰ ਇਹ ਹੁੰਦਾ ਸੀ ਕਿ ਕੋਈ ਕਮੀ ਨਾ ਰਹਿ ਜਾਏ ਕਿਸੇ ਚੀਜ਼ ਦੀ।
ਵਿਆਹ ਵੀ ਸਾਡੀ ਇਹਦੇ ਵਿੱਚ ਸਾਡੀ ਵੀ ਤੋਹੀਨ ਹੋਏਗੀ ਵੀ ਜੇ ਬਰਾਤ ਦੇ ਆਇਆ ਕੋਈ ਚੀਜ਼ ਘੱਟ ਗਈ।
ਹਾਂ ਬਿਲਕੁਲ ਬਿਲਕੁਲ ਘੱਟ ਗਈ ਅਤੇ ਸਾਡਾ ਵੀ ਵੀ ਸਾਡੇ ਪਿੰਡ ਦਾ ਮਸਲਾ ਆ।
ਹੂੰ।
ਉਹਨਾਂ ਸਮਿਆਂ ਦੇ ਵਿੱਚ ਲੋਕਾਂ ਦੇ ਵਿੱਚ ਮੋਹ ਪਿਆਰ, ਜਿਹਨੂੰ ਆਪਾਂ ਭੈ ਕਹਿ ਲੈਂਦੇ ਹਾਂ ਜਾਂ ਡਰ ਕਹਿ ਲੈਂਦੇ ਹਾਂ, ਕੋਈ ਪਿੰਡ ਦਾ ਵੀਰ ਭਰਾ ਰਾਹ ਗਲੀ ਮਿਲ ਜਾਂਦਾ ਸੀ, ਉਸ ਚੀਜ਼ ਦਾ ਵੱਡਾ ਅਸਰ ਹੁੰਦਾ ਸੀ ਕਿ ਸਾਡੇ ਪਿੰਡ ਦਾ ਆ।
ਬਿਲਕੁਲ। ਬਿਲਕੁਲ। ਹਾਂਜੀ।
ਪਰ ਅੱਜ ਦੇ ਸਮੇਂ ਦੇ ਵਿੱਚ ਦੇਖੋ, ਪੈਲਸਾਂ ਦੇ ਵਿੱਚ ਤੁਸੀਂ ਜਾ ਕੇ ਵੇਖੋ, ਸਾਰਾ ਕੁਝ ਅਸੀਂ ਭੁੱਲਦੇ ਜਾਂਦੇ ਹਾਂ।
ਹਾਂਜੀ। ਹੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਦਬ ਕਿੱਥੇ ਰਹਿ ਗਿਆ?
ਬਿਲਕੁਲ।
ਜਿਹੜਾ ਪੰਜ ਸੌ ਬੰਦਾ ਆਇਆ, ਕਾਹਦੇ ਵਾਸਤੇ ਆਇਆ?
ਹਾਂਜੀ।
ਉਹਦਾ ਆਨੰਦ ਕਾਰਜ ਕਰਾਉਣ ਵਾਸਤੇ ਆਇਆ ਸੀ, ਪਰ ਆਨੰਦ ਕਾਰਜ ਦੇ ਵਿੱਚ ਤਾਂ ਦਸ ਪੰਦਰਾਂ ਬੰਦੇ ਹੀ ਆ ਸਾਰੇ, ਉੱਥੇ ਤਾਂ ਕੋਈ ਪਹੁੰਚੇ ਹੀ ਨਹੀਂ।
ਬਿਲਕੁਲ। ਹੂੰ।
ਦੂਸਰੀ ਗੱਲ ਜਿਹੜੀ ਅੱਜ ਜ਼ਿਆਦਾ ਦੁੱਖ ਦੇਣ ਵਾਲੀ ਗੱਲ ਆ ਕਿ ਜਦੋਂ ਤੁਸੀਂ ਪੈਲਸ ਦੇ ਵਿੱਚ ਜਾਂਦੇ ਹੋ ਨਾ, ਉਹ ਵੇਖੇ ਹੋਣੇ ਤੁਸੀਂ ਮੇਜ਼ ਜੇ ਲੱਗੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਅੱਗੇ ਬੇਨਤੀ ਕੀਤੀ, ਆਪਾਂ ਐਡਵਾਂਸ ਹੋਏ ਆ, ਮੰਨਦੇ ਆ, ਪਰ ਐਡਵਾਂਸ ਹੋਣ ਦੇ ਨਾਲ ਨਾਲ ਅਸੀਂ ਪਿੱਛੇ ਬੜਾ ਕੁਛ ਛੱਡ ਆਏ ਹਾਂ, ਆਪਣੇ ਗਵਾ ਬੈਠੇ ਹਾਂ ਬਹੁਤ ਕੁਝ।
ਬਿਲਕੁਲ। ਗਵਾ ਬੈਠੇ ਬਹੁਤ ਕੁਛ। ਹੂੰ।
ਹੁਣ ਦੇਖਿਓ, ਸਰੋਤੇ ਵੀ ਆਪਣੀ ਗੱਲ ਨੂੰ ਸੁਣਨਗੇ।
ਹਾਂਜੀ।
ਮੈਂ ਸਰੋਤਿਆਂ ਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਦੇਖਿਓ ਮਾੜਾ ਜਿਹਾ, ਭਾਵੇਂ ਆਪਾਂ ਵੀ ਕਈ ਵਾਰੀ ਜਾਂ ਕੀਤਾ ਹੋਊਗਾ ਜਾਂ ਕਈਆਂ ਨੇ ਕੀਤਾ ਹੋਊਗਾ ਇੱਦਾਂ, ਪਰ ਸੋਚ ਕੇ ਵਿਚਾਰ ਕੇ ਜ਼ਰੂਰ ਵੇਖਿਓ, ਉਹ ਜਿਹੜੇ ਮੇਜ਼ ਆ ਨਾ, ਉਹ ਜਿਸ ਉੱਦਾਂ ਹੀ ਭਰੇ ਪਏ ਆ।
ਹੂੰ। ਹਾਂਜੀ। ਬਿਲਕੁਲ।
ਅੱਧਾ ਭੋਜਨ ਖਾਧਾ, ਅੱਧਾ ਉੱਦਾਂ ਹੀ ਪਿਆ, ਅੱਧੀ ਕੋਕ ਦੀ ਬੋਤਲ ਪੀਤੀ, ਅੱਧੀ ਉੱਦਾਂ ਹੀ ਪਈ ਆ।
ਹੂੰ। ਪਈ ਆ।
ਕਿੰਨਾ ਵੱਡਾ ਨੁਕਸਾਨ ਆ ਜੀ, ਕਿੰਨਾ ਕਰਜ਼ਾ ਚੁੱਕ ਕੇ, ਕਿੰਨਾ ਬੋਝ ਹੈ ਪਰਿਵਾਰ ਦੇ ਉੱਤੇ ਪੈ ਰਿਹਾ ਨਾ।
ਪੈ ਰਿਹਾ। ਹੂੰ।
ਪਰ ਜਦੋਂ ਦੇਖਦੇ ਹੋਣਗੇ ਮੇਜ਼ ਕਿੱਦਾਂ ਸਾਰਾ ਸਮਾਨ ਬਣਿਆ ਸੁੱਟਿਆ ਜਾ ਰਿਹਾ।
ਬਿਲਕੁਲ।
ਇਹ ਅੱਜ ਦੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਵਾਪਰਦਾ, ਪਰ ਪੁਰਾਤਨ ਸਮੇਂ ਦੇ ਵਿੱਚ ਨਾ ਜਿਹੜਾ ਉਹ ਜਿਹੜੀ ਆ ਬੂੰਦੀ ਕਹਿ ਲੈਂਦੇ ਆਪਾਂ ਨਾ, ਉਹ ਵਿਆਹਾਂ ਸ਼ਾਦੀਆਂ 'ਚ ਬਣਦੀ, ਇੱਧਰ ਕੁਝ ਹੋਰ ਕਹਿ ਦਿੰਦੇ ਆ, ਅਲੱਗ ਵੱਖਰੇ ਵੱਖਰੇ ਇਲਾਕਿਆਂ 'ਚ, ਉਹਦਾ ਹੀ ਬੜਾ ਚਾਅ ਹੁੰਦਾ ਸੀ।
ਹਾਂਜੀ। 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 ਹੂੰ।
ਫਲਾਣਿਆਂ ਨੇ ਸਾਨੂੰ ਉਹ ਘਰ ਦੇ ਲੱਡੂ ਬਣਾਏ ਦਿੱਤੇ ਆ, ਉਹ ਬੜਾ ਉਹਨਾਂ ਦਾ ਵਧੀਆ ਮਾਹੌਲ ਹੁੰਦਾ ਸੀ ਉਹਨਾਂ ਸਮਿਆਂ 'ਚ।
ਬਿਲਕੁਲ। ਹੂੰ।
ਅੱਜ ਬਹੁਤ ਕੁਝ ਆ ਗਿਆ ਆਪਣੇ ਕੋਲ, ਪਰ ਉਹ ਖੁਸ਼ੀਆਂ, ਉਹ ਚਾਅ, ਉਹ ਸਾਰੇ ਖਤਮ ਹੋ ਗਏ।
ਬਿਲਕੁਲ। ਭਾਈਚਾਰਕ ਸਾਂਝ।
ਪੰਦਰਾਂ ਪੰਦਰਾਂ ਦਿਨ ਵਿਆਹ ਚੱਲਦਾ ਹੁੰਦਾ ਸੀ ਪੁਰਾਤਨ ਸਮੇਂ ਵਿੱਚ, ਲੋਕਾਂ ਨੇ ਆਉਣਾ ਰਹਿਣਾ, ਕਈ ਕਈ ਦਿਨ ਰਹਿਣਾ, ਸਾਂਝ ਬਣ ਜਾਂਦੀ ਸੀ।
ਬਿਲਕੁਲ। ਹਾਂਜੀ। ਹੂੰ।
ਅੱਜ ਤੁਸੀਂ ਵਿਆਹ ਵਾਲੇ ਘਰੇ ਜਾ ਕੇ ਦੇਖ ਲਓ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਇਹਨਾਂ ਦੇ ਘਰੇ ਵਿਆਹ ਸੀ।
ਬਾਕੀ ਕਿਹੜਾ ਰਿਸ਼ਤੇਦਾਰ ਆ, ਬੱਚਿਆਂ ਨੂੰ ਅੱਜ ਇਹ ਚੀਜ਼ ਭੁੱਲਦੀ ਜਾ ਰਹੀ ਆ ਕਿ ਸਾਡਾ ਜਿਹੜਾ ਕੋਈ ਪੁਰਾਣਾ ਰਿਸ਼ਤੇਦਾਰ ਕੌਣ ਆ, ਨਵਾਂ ਕੌਣ ਆ।
ਹੂੰ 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 ਭੁੱਲਦੀ ਜਾਂਦੀ। ਹੂੰ ਹੂੰ ਹੂੰ
ਕਿਉਂਕਿ ਅੱਜ ਦਾ ਵੀਰ ਜੀ ਜਿਹੜਾ ਸਮਾਂ ਹੈਗਾ ਹੈ ਨਾ, ਪੁਰਾਣੇ ਸਮਿਆਂ ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜ ਪੰਜ ਸੱਤ ਸੱਤ ਦਿਨ ਜਾ ਕੇ ਰਹਿਣਾ, ਅੱਜ ਸਿਰਫ ਬੰਦਾ ਵਿਆਹ 'ਤੇ ਆ ਰਿਹਾ ਦੋ ਚਾਰ ਘੰਟੇ ਟਾਈਮ ਕੱਢ ਕੇ, ਠੀਕ ਹੈ ਨਾ, ਤਾਂ ਉੱਥੋਂ ਹੀ ਉਹ ਵਿਆਹ ਦੇ ਵਿੱਚੋਂ ਪੈਲਸ ਦੇ ਵਿੱਚੋਂ ਹੀ ਖਾ ਪੀ ਕੇ ਇੱਕ ਦੂਜੇ ਨੂੰ ਮਿਲ ਕੇ ਆਪਦਾ ਘਰੋਂ ਘਰੀ ਜਾ ਰਹੇ।
ਹਾਂਜੀ। ਹੂੰ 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 ਬਿਲਕੁਲ ਜੀ। ਹੂੰ ਹੂੰ ਉੱਥੋਂ ਹੀ ਮੁੜ ਜਾਂਦੇ ਆ।
ਪਰ ਜਿਹੜੀ ਉਹ ਪਰਿਵਾਰਕ ਪੁਰਾਤਨ ਜਿਹੜੀ ਭਾਈਚਾਰਕ ਸਾਂਝ ਸੀ, ਉਹ ਅੱਜ ਖਤਮ ਹੁੰਦੀ ਜਾ ਰਹੀ ਹੈ, ਇਹਦਾ ਕਾਰਨ?
ਹੂੰ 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 ਕਾਰਨ ਇਹੋ ਹੀ ਆ ਕਿ ਲੋਕ ਥੋੜ੍ਹੇ ਜਿਹੇ ਨਾ ਸਵਾਰਥੀ ਜਿਹੇ ਹੋ ਗਏ ਆ।
ਬਿਲਕੁਲ। ਹੂੰ।
ਹਰੇਕ ਬੰਦਾ ਪਹਿਲਾਂ ਹੁੰਦਾ ਸੀ ਕਿ ਹਰੇਕ ਨੂੰ ਲੱਗਦਾ ਹੁੰਦਾ ਸੀ ਕਿ ਸਾਨੂੰ ਉਹਦੀ ਵੀ ਲੋੜ ਆ, ਸਾਨੂੰ ਉਹਦੀ ਵੀ ਲੋੜ ਆ, ਸਾਨੂੰ ਉਹ ਨਾ ਰੁੱਸ ਜੇ ਕਿਤੇ।
ਬਿਲਕੁਲ। ਹੂੰ।
ਅੱਜ ਇਹ ਚੀਜ਼ ਨਹੀਂ ਹੈਗੀ।
ਬਿਲਕੁਲ।
ਅੱਜ ਬੰਦਾ ਕਹਿੰਦਾ ਜੇ ਕੋਈ ਆਉਂਦਾ ਠੀਕ ਹੈ, ਨਹੀਂ ਆਉਂਦਾ ਨਾ ਹੀ ਤੇ ਨਾ ਸਹੀ, ਕੋਈ ਗੱਲ ਨਹੀਂ, ਆਪਣਾ ਸਾਰੇ ਜਾਣਾ, ਆਪਾਂ ਨੂੰ ਹੋਰ ਬਹੁਤ ਆ।
ਬਿਲਕੁਲ। ਹੂੰ।
ਉਹ ਰਿਸ਼ਤਿਆਂ ਨੂੰ ਅਸੀਂ ਬਿਲਕੁਲ ਐਂ ਪਿੱਛੇ ਲੈ ਗਏ ਅੱਜ, ਕਿਨਾਰੇ ਕਰਤਾ ਨਾ।
ਕਿਨਾਰੇ ਕਰਤਾ।
ਪਰ ਜਿਹੜੇ ਆਪਣੇ ਹੁੰਦੇ ਆ ਨਾ, ਇਹ ਬਹੁਤ ਵੱਡੀ ਚੀਜ਼ ਹੁੰਦੇ ਜੇ।
ਬਿਲਕੁਲ। ਹੂੰ।
ਆਪਣਿਆਂ ਤੋਂ ਬਿਨਾਂ ਕਦੇ ਵੀ ਕੋਈ ਨਾਲ ਨਹੀਂ ਜੇ ਖੜਦਾ ਔਖੇ ਟਾਈਮ ਦੇ ਵਿੱਚ।
ਹੂੰ।
ਆ ਕਈ ਵਾਰੀ ਆਪਾਂ ਨੂੰ ਵੇਖਣ 'ਚ ਮਿਲਦਾ, ਆਪਾਂ ਨੇ ਕਈ ਵਾਰੀ ਮਸਲੇ ਸਾਹਮਣੇ ਵੀ ਆਏ ਆ, ਜਾਣਾ ਵੀ ਪੈਂਦਾ।
ਹਾਂਜੀ। ਹਾਂਜੀ।
ਹੁਣ ਜਿੱਦਣ ਵਿਆਹ ਸੀ ਉਦੋਂ ਪੰਜ ਸੌ ਬੰਦਾ ਨਾਲ ਆਇਆ ਬਰਾਤ ਦੇ।
ਬਿਲਕੁਲ। ਹੂੰ।
ਕਿਸੇ ਕਾਰਨ ਕਰਕੇ ਦੋਵਾਂ ਜੀਆਂ 'ਚ ਨਹੀਂ ਬਣੀ, ਅਣਬਣ ਹੋ ਗਈ ਜੀ, ਰੌਲਾ ਪੈ ਗਿਆ, ਕੋਈ ਵੀ ਨਹੀਂ ਖੜਦਾ ਨਾਲ, ਕੋਈ ਵੀ ਨਹੀਂ ਆਣ ਕੇ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ ਜੀ ਹੁਣ ਦੱਸੋ ਅਸੀਂ ਨਾਲ ਹਾਂ ਤੁਹਾਡੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਗੱਲ ਕਰਦੇ ਹਾਂ, ਅਸੀਂ ਮਦਦ ਕਰਦੇ ਹਾਂ, ਅਸੀਂ ਦੋਵਾਂ ਪਰਿਵਾਰਾਂ ਨੂੰ ਬਿਠਾਉਂਦੇ ਹਾਂ।
ਅਣਬਣ ਹੋ ਗਈ। ਹੂੰ। ਹੂੰ। ਬਿਲਕੁਲ। ਹੂੰ।
ਜਿਹੜੇ ਉਦਣ ਆਏ ਸੀ, ਨੱਚਦੇ ਸੀ, ਸਾਰਾ ਕੁਝ ਕਰਦੇ ਸੀ, ਹੁਣ ਘਰੇ ਬਹਿ ਕੇ ਤਮਾਸ਼ਾ ਵੇਂਹਦੇ ਆ ਜੀ, ਕਹਿੰਦੇ ਵਧੀਆ ਹੋਇਆ ਹੁਣ ਸੈੱਟ ਹੋਇਆ, ਹੁਣ ਹੁਣ ਬਣੀ ਗੱਲ, ਕਹਿੰਦੇ ਇੱਦਾਂ ਚਾਹੀਦਾ ਸੀ।
ਹੂੰ। ਤਮਾਸ਼ਾ ਵੇਂਹਦੇ। ਬਿਲਕੁਲ ਬਿਲਕੁਲ। ਹੂੰ।
ਇਹ ਅੱਜ ਸਮਾਜ ਜਿਹੜਾ ਨਾ, ਸਾਨੂੰ ਲੱਗਦਾ ਜਿਹੜਾ ਨੇੜੇ ਬੈਠਾ ਨਾ, ਆਪਣੇ ਨਾਲ ਬੈਠਾ, ਉਹ ਸਾਡਾ ਆ, ਪਰ ਹੋ ਸਕਦਾ ਉਹ ਆਪਣਾ ਨਾ ਹੋਵੇ, ਉੱਦਾਂ ਹੀ ਬੈਠਾ ਹੋਵੇ, ਦਿਲੋਂ ਨਾ ਹੋਵੇ।
ਬਿਲਕੁਲ। ਹੂੰ। ਬਿਲਕੁਲ। ਹੂੰ।
ਹੁਣ ਪੁਰਾਣਿਆਂ ਸਮਿਆਂ ਦੇ ਜਿਹੜੇ ਵਿਆਹ ਸਨ, ਉਹਨਾਂ ਦੇ ਵਿੱਚ ਬੜਾ ਕੁਝ ਸੀ ਜੀ, ਬੜੀ ਇੱਜ਼ਤ ਸੀ, ਬੜਾ ਕੁਝ ਮਿਲਦਾ ਸੀ।
ਸਿੱਖਣ ਨੂੰ ਬੜਾ ਕੁਛ ਮਿਲਦਾ ਸੀ।
ਹੁਣ ਜਿਹੜਾ ਰਿਸ਼ਤੇਦਾਰ ਚਾਰ ਦਿਨ ਘਰੇ ਰਹਿ ਗਿਆ, ਬੱਚਿਆਂ ਨੂੰ ਪਤਾ ਲੱਗ ਜਾਂਦਾ ਸੀ।
ਹਾਂਜੀ। ਬਿਲਕੁਲ।
ਇਹ ਅਗਲੀ ਵਾਰੀ ਆਉਂਦਾ ਸੀ, ਭੱਜ ਕੇ ਮਿਲਦੇ ਸੀ ਉੱਡ ਕੇ, ਰਿਸ਼ਤੇਦਾਰ ਅੱਗੇ ਵੀ ਆਇਆ।
ਮਿਲਦੇ, ਸਾਡਾ ਇਹ ਰਿਸ਼ਤੇਦਾਰ ਆ। ਹਾਂ ਬਿਲ
ਹੁਣ ਬਾਰਾਂ ਇੱਕ ਵਜੇ ਆਉਣਾ ਅੱਜ ਅਤੇ ਚਾਰ ਵਜੇ ਵਾਪਸ ਚਲੇ ਜਾਣਾ।
ਹਾਂਜੀ। ਬਿਲਕੁਲ।
ਕੋਈ ਨਾ ਵੀ ਆਵੇ ਤਾਂ ਵੀ ਨਹੀਂ ਪਤਾ ਲੱਗਦਾ। ਤੁਸੀਂ ਝੂਠ ਬੋਲਦੇ ਹੋ ਭਈ ਅਸੀਂ ਆਏ ਸੀ, ਅਗਲੇ ਨੂੰ ਕੀ ਪਤਾ ਲੱਗਣਾ ਕਿ ਆਏ ਕਿ ਨਹੀਂ ਆਏ।
ਹੂੰ।
ਇੱਦਾਂ ਦਾ ਮਾਹੌਲ ਹੋ ਗਿਆ ਥੋੜ੍ਹਾ ਜਿਹਾ ਨਾ। ਜਿੱਥੇ ਅਸੀਂ ਐਡਵਾਂਸ ਹੋ ਰਹੇ ਹਾਂ, ਉੱਥੇ ਅਸੀਂ ਜਿਹੜਾ ਪੁਰਾਤਨ ਮਰਿਆਦਾ ਸੀ ਜਾਂ ਪੁਰਾਤਨ ਸਾਡੇ ਸੱਭਿਆਚਾਰ ਸਾਂਝ ਸੀ, ਉਹਦੇ ਤੋਂ ਦੂਰ ਚਲੇ ਜਾਂਦੇ।
ਹਾਂਜੀ। ਸਾਂਝ ਸਾਂਝ ਸੀ ਬਿਲਕੁਲ।
ਅੱਜ ਅੱਜ ਨਕਲੀ ਆ ਗਿਆ ਸਾਰਾ ਕੁਝ।
ਹੂੰ।
ਬੀਬੀਆਂ ਨੇ ਬੋਲੀਆਂ ਪਾਉਣੀਆਂ, ਬੀਬੀਆਂ ਨੇ ਸੁਹਾਗ ਗਾਉਣੇ, ਸਾਰੇ ਪਰਿਵਾਰ ਨੇ ਬਹਿ ਜਾਣਾ, ਬੱਚਿਆਂ ਨੂੰ ਪਤਾ ਲੱਗਣਾ ਕਿ ਆਹ ਬੋਲੀ ਆ ਨਾ, ਸੋਹਣੀਆਂ ਗੱਲਾਂ ਕਰਦੀਆਂ ਸੀ ਬੀਬੀਆਂ।
ਬਿਲਕੁਲ। ਸਿੱਖਿਆ ਦੇਣੀ। ਹੂੰ। ਬਿਲਕੁਲ।
ਅਤੇ ਅੱਜ ਵੇਖੋ ਸਾਰਾ ਕੁਝ ਕੀ ਹੋ ਰਿਹਾ, ਉਹ ਚੀਜ਼ ਲੋਪ ਹੋ ਗਈ।
ਅਲੋਪ ਹੀ ਹੋ ਗਿਆ ਉਹ। ਹੂੰ।
ਨਵਾਂ ਆ ਗਿਆ ਪਰ ਨਵਾਂ ਸਹੀ ਨਹੀਂ ਆਇਆ, ਗਲਤ ਪਰੋਸਿਆ ਜਾ ਰਿਹਾ ਅੱਜ।
ਸਹੀ ਨਹੀਂ ਆਇਆ, ਬਿਲਕੁਲ।
ਜੋ ਸਾਡੇ ਅੱਜ ਪੈਲਸਾਂ ਦੇ ਵਿੱਚ, ਵਿਆਹਾਂ ਦੇ ਵਿੱਚ ਤਰੀਕਾ ਵਧੀਆ ਹੋਣਾ ਚਾਹੀਦਾ। ਚਲੋ ਨਹੀਂ ਘਰਾਂ 'ਚ ਸਹੂਲਤ ਹੈਗੀ, ਮੰਨਦੇ ਹਾਂ ਨਾ ਕਿ ਹੁਣ ਜਗ੍ਹਾ ਘੱਟ ਗਈ ਹੈ, ਮੰਨਦੇ ਹਾਂ, ਪਰ ਤਰੀਕਾ ਤਾਂ ਸੋਹਣਾ ਹੋਣਾ ਚਾਹੀਦਾ ਨਾ।
ਹਾਂਜੀ। ਹੂੰ। ਸੋਹਣਾ ਹੋਣਾ ਚਾਹੀਦਾ, ਬਿਲਕੁਲ।
ਚੀਜ਼ ਨੂੰ ਵਧੀਆ ਤਰੀਕੇ ਨਾਲ ਆਪਾਂ ਉਹਨੂੰ ਆਪਣੇ ਜੀਵਨ 'ਚ ਲੈ ਕੇ ਆਈਏ, ਹੰਢਾਈਏ ਉਹਨੂੰ।
ਹੂੰ।
ਪਰ ਨਹੀਂ, ਸਾਰਾ ਕੁਝ ਹੀ। ਸਭ ਤੋਂ ਵੱਡੀ ਗੱਲ, ਅਸੀਂ ਗੁਰੂ ਤੋਂ ਵੀ ਟੁੱਟਦੇ ਜਾਂਦੇ ਹਾਂ ਜੀ, ਗੁਰੂ ਤੋਂ ਵੀ ਪਛਾਣ ਟੁੱਟਦੇ ਜਾਂਦੇ।
ਟੁੱਟਦੇ ਜਾਂਦੇ ਆ।
ਮਹਾਰਾਜ ਦਾ ਕੋਈ ਭੈ ਨਹੀਂ, ਕੋਈ ਫਿਕਰ ਨਹੀਂ ਰਹਿ ਗਿਆ। ਅਤੇ ਉਹ ਮਾਂ, ਉਹ ਬਾਪ ਜਿਨ੍ਹਾਂ ਨੇ ਇੰਨਾ ਕਰਜ਼ਾ ਚੁੱਕ ਕੇ ਅੱਜ ਵਿਆਹਾਂ ਦੇ ਵਿੱਚ ਲਾਇਆ, ਅਤੇ ਉਹਨਾਂ ਨੂੰ ਉਹ ਲੋਕ ਚੰਗੇ ਥੋੜ੍ਹਾ ਲੱਗਦੇ ਹੋਣਗੇ ਜਿਹੜੇ ਸਾਰਾ ਕੁਝ ਬਣਿਆ ਇੱਦਾਂ ਅੱਧਾ ਖਾਧਾ ਅੱਧਾ ਛੱਡ ਕੇ ਚਲੇ ਗਏ।
ਹੂੰ। ਲਾਇਆ। ਹੂੰ। ਬਿਲਕੁਲ।
ਦੁੱਖ ਨਹੀਂ ਲੱਗਦਾ ਹੋਏਗਾ? ਮਜਬੂਰ ਕੀਤਾ ਜਾਂਦਾ ਅੱਜ ਵਿਆਹੁਣ ਵਾਲੇ ਨੂੰ, ਉਹਨੂੰ ਦੱਸਿਆ ਜਾਂਦਾ ਕਿ ਆਹ ਸ਼ਰਤਾਂ ਨੇ, ਆਹ ਪੂਰੀਆਂ ਕਰਿਓ।
ਧੀ ਵਿਆਹੁਣ ਵਾਲੇ ਨੂੰ। ਹੂੰ। ਬਿਲਕੁਲ।
ਉਹ ਪੂਰੀਆਂ ਤਾਂ ਕਰ ਦਿੰਦਾ, ਪਰ ਜਦੋਂ ਬੰਦਾ ਮੱਥੇ ਲੱਗਦਾ, ਉਹ ਖੁਸ਼ ਹੋ ਕੇ ਥੋੜ੍ਹਾ ਮੱਥੇ ਲੱਗਦਾ।
ਹੂੰ, ਕਿੰਨਾ ਬੋਝ ਹੋਊਗਾ ਉਹਦੇ 'ਤੇ।
ਉਹਦੇ ਕਿੰਨਾ ਬੋਝ ਹੋਊਗਾ ਕਿ ਮੇਰੇ ਕੋਲੋਂ ਜ਼ਬਰਦਸਤੀ ਆਹ ਵੀ ਕਰਾਇਆ, ਆਹ ਵੀ ਕਰਾਇਆ।
ਹੂੰ।
ਦੂਜੀ ਮੈਂ ਇੱਕ ਬੇਨਤੀ ਇੱਥੇ ਹੋਰ ਕਰਦਾ, ਸਮਾਜ ਨੂੰ ਬਦਲਣਾ ਪੈਣਾ ਅਤੇ ਸਮਾਜ ਵਿੱਚ ਇੱਕ ਧਿਰ ਨਾ ਬਦਲੇ।
ਹਾਂਜੀ। ਹੂੰ। ਬਿਲਕੁਲ।
ਅੱਜ ਮੰਨ ਲਓ ਆਪਣਾ ਪਰਿਵਾਰ ਆ, ਆਪਾਂ ਕਹਿੰਦੇ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਗੁਰਮਤਿ ਵਾਲੇ ਹਾਂ।
ਹਾਂਜੀ।
ਹੁਣ ਸਾਨੂੰ ਵੀ ਗਾੜੀਆਂ ਕੋਈ ਗੁਰਮਤਿ ਵਾਲਾ ਟੱਕਰਨਾ ਚਾਹੀਦਾ ਨਾ।
ਬਿਲਕੁਲ।
ਅੱਜ ਪਰਿਵਾਰ ਹੈਗੇ ਆ, ਉਹ ਕਹਿੰਦੇ ਜੀ ਸਾਡੀਆਂ ਧੀਆਂ ਦੇ ਅਸੀਂ ਇੱਦਾਂ, ਉਹ ਅੰਮ੍ਰਿਤਧਾਰੀ ਆ, ਅੰਮ੍ਰਿਤ ਛਕਿਆ ਜੀ, ਬਾਣੀ ਪੜ੍ਹਦੇ ਆ।
ਹੂੰ।
ਉਹ ਫਿਕਰ ਉਹਨਾਂ ਨੂੰ ਇਹੋ ਪਿਆ, ਕਹਿੰਦੇ ਪਤਾ ਨਹੀਂ ਕੱਲ੍ਹ ਨੂੰ ਪਰਿਵਾਰ ਮਿਲਣਾ ਕਿ ਨਹੀਂ ਮਿਲਣਾ।
ਬਿਲਕੁਲ ਬਿਲਕੁਲ।
ਤੁਹਾਡੇ ਨਾਲ ਵੀ ਇੱਦਾਂ ਵਾਪਰਦਾ ਹੋਊਗਾ ਪਰਿਵਾਰ ਨਾਲ,
ਹਾਂਜੀ ਹਾਂਜੀ। ਦੋਵੇਂ ਪਰਿਵਾਰ ਜਿਹੜੇ ਬਰਾਬਰ ਦੇ ਹੋਣੇ ਚਾਹੀਦੇ ਆ, ਤਾਂ ਸਾਂਝ ਨਿਭਣੀ ਆ।
ਬਰਾਬਰ ਦੇ ਹੋਣੇ ਚਾਹੀਦੇ ਆ ਨਾ। ਹੁਣ ਇੱਕ ਬੰਦਾ ਤਾਂ ਮਰਿਆਦਾ ਨਿਭਾ ਰਿਹਾ ਕਿ ਆਪਣੀਆਂ ਧੀਆਂ ਨੂੰ ਉਹਨਾਂ ਨੇ ਬਾਣੀ ਨਾਲ ਜੋੜਿਆ, ਅਤੇ ਕੱਲ੍ਹ ਨੂੰ ਹੁਣ ਪਰਿਵਾਰ ਜਿਹੜਾ ਉਹੋ ਜਿਹਾ ਮਿਲਦਾ ਨਹੀਂ।
ਹੂੰ। ਜੋੜਿਆ। ਬਿਲਕੁਲ।
ਪਰ ਇੱਦਾਂ ਨਹੀਂ, ਮਹਾਰਾਜ 'ਤੇ ਭਰੋਸਾ ਰੱਖਣਾ ਚਾਹੀਦਾ। ਚੰਗੇ ਚੰਗੇ ਪਰਿਵਾਰ ਵੀ ਹੈਗੇ ਆ ਜੀ।
ਹੈਗੇ ਆ।
ਸਾਨੂੰ ਆਪਣੇ ਮਾਲਕ 'ਤੇ ਭਰੋਸਾ ਹੋਣਾ ਚਾਹੀਦਾ, ਗੁਰੂ 'ਤੇ ਹੋਣਾ ਚਾਹੀਦਾ।
ਹੂੰ।
ਕਦੇ ਇਹ ਸਾਡੇ ਮਨ 'ਚ ਨਿਰਾਸ਼ਾ ਨਹੀਂ ਆਉਣੀ ਚਾਹੀਦੀ ਕਿ ਨਹੀਂ ਜੀ ਸਾਡੀਆਂ ਬੱਚੀਆਂ ਅਸੀਂ ਬਾਣੀ ਅੰਮ੍ਰਿਤ ਛਕਾ ਦਿੱਤੇ, ਬਾਣੀ ਨਾਲ ਜੋੜ ਦਿੱਤੀਆਂ, ਅਤੇ ਕੱਲ੍ਹ ਨੂੰ ਪਰਿਵਾਰ ਨਹੀਂ ਲੱਭਣਾ।
ਹੂੰ।
ਅਤੇ ਮੈਂ ਬੇਨਤੀ ਕਰਦਾ ਹੁੰਦਾ, ਜੇ ਮੰਨ ਲਓ ਕੱਲ੍ਹ ਨੂੰ ਅੰਮ੍ਰਿਤਧਾਰੀ ਪਰਿਵਾਰ ਨਾ ਲੱਭਾ, ਫਿਰ ਤੁਸੀਂ ਨਸ਼ੇ ਵਾਲੇ ਨਾਲ ਵਿਆਹ ਦੋਗੇ?
ਬਿਲਕੁਲ।
ਵਿਆਹਾਂਗੇ ਤਾਂ ਫਿਰ ਵੀ ਨਹੀਂ ਆਪਾਂ।
ਫਿਰ ਵੀ ਨਹੀਂ।
ਹੈਗੇ ਨੇ ਪਰਿਵਾਰ, ਪਰ ਬਹੁਤ ਥੋੜ੍ਹੇ ਆ। ਚਾਹੀਦਾ ਕਿ ਅਸੀਂ ਇਸ ਪਾਸੇ ਨੂੰ ਮੁੜੀਏ, ਗੁਰੂ ਵਾਲੇ ਪਾਸੇ ਨੂੰ ਮੁੜੀਏ।
ਗੁਰੂ ਵਾਲੇ ਪਾਸੇ।
ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ, ਇਹ ਤੋਂ ਬਿਨਾਂ ਸਾਨੂੰ ਸਬਰ ਨਹੀਂ ਜੇ ਮਿਲਣਾ।
ਹੂੰ। ਬਿਲਕੁਲ।
ਵੱਡੇ ਵੱਡੇ ਲੋਕਾਂ ਨੇ ਬੜਾ ਕੁਝ ਕਰਕੇ ਵੇਖ ਲਿਆ, ਪਰ ਨਹੀਂ, ਗੱਲ ਨਹੀਂ ਬਣੀ ਜੀ।
ਹਾਂਜੀ।
ਅੱਜ ਉਹ ਜਿਹੜਾ ਸਾਰਾ ਕੁਝ ਸੱਭਿਆਚਾਰ ਸੀ ਸਾਡਾ, ਸਿਰ ਢੱਕਣ ਵਾਲਾ ਸਾਰਾ ਕੁਝ, ਹਿਆ ਸੀ, ਇੱਜ਼ਤ ਸੀ ਜਿਹੜੀ, ਅੱਜ ਵੇਖੋ ਪਤਾ ਨਹੀਂ ਲੱਗਦਾ ਬੰਦੇ ਨੂੰ ਕਿੱਧਰ ਚਲੀ ਗਈ ਸਾਰਾ ਕੁਝ, ਕੀ ਕੁਝ ਬਣੀ ਜਾਂਦਾ ਜੀ।
ਹੂੰ। ਬਿਲਕੁਲ।
ਪੁਰਾਤਨ ਵਿਆਹਾਂ ਦੇ ਵਿੱਚ ਅਤੇ ਅੱਜ ਦੇ ਵਿਆਹਾਂ 'ਚ ਬਹੁਤ ਫਰਕ ਪੈ ਗਿਆ ਜੀ।
ਸਹੀ।
ਤੁਹਾਡਾ ਜਿਹੜਾ ਸਵਾਲ ਸੀ, ਉਹਨਾਂ ਸਮਿਆਂ ਦੇ ਵਿੱਚ ਹਰੇਕ ਨੂੰ ਮਾਣ ਹੁੰਦਾ ਸੀ, ਹਰੇਕ ਨੂੰ ਖੁਸ਼ੀ ਹੁੰਦੀ ਸੀ।
ਹਾਂਜੀ। ਬਿਲਕੁਲ।
ਅੱਜ ਉਹ ਗੱਲ ਨਹੀਂ ਬਣਦੀ। ਅੱਜ ਬੰਦਾ ਸਿੱਧਾ ਗਿਆ ਪੈਲਸ ਵਿੱਚ ਗਿਆ, ਘਰ ਵਿੱਚ ਤਾਂ ਪਤਾ ਨਹੀਂ ਲੱਗਦਾ ਵਿਆਹ ਰੱਖਿਆ ਕਿ ਨਹੀਂ ਰੱਖਿਆ।
ਰੱਖਿਆ ਗਿਆ।
ਅਤੇ ਉਹ ਧੀਆਂ ਵੀ ਫਿਰ ਉੱਦਾਂ ਹੀ ਮਾਪਿਆਂ ਦੇ ਕੋਲੋਂ ਉਹ ਸੁੱਖ ਥੋੜ੍ਹਾ ਭਾਲ ਸਕਦੀਆਂ ਨਾ, ਮਾਂ ਬਾਪ ਵੀ ਉਹ ਸੁੱਖ ਥੋੜ੍ਹਾ ਲੈ ਸਕਦੇ।
ਬਿਲਕੁਲ ਬਿਲਕੁਲ। ਹਾਂਜੀ।
ਇੰਨਾ ਇੰਨਾ ਕਰਜ਼ਾ ਚੁੱਕ ਕੇ ਮੰਨ ਲਓ ਅੱਜ ਕਿੰਨਾ ਕਿੰਨਾ ਖਰਚਾ ਹੋ ਰਿਹਾ ਅੱਜ।
ਬਿਲਕੁਲ।
ਗਰੀਬ ਬੰਦਾ ਇਹਦੇ ਵਿੱਚ ਬਹੁਤ ਮਜਬੂਰ ਹੋ ਗਿਆ, ਉਹਨੂੰ ਕੱਲ੍ਹ ਨੂੰ ਸਾਦਾ ਹੀ ਨਹੀਂ ਕੋਈ।
ਬਹੁਤ ਮਜਬੂਰ ਹੋ ਰਿਹਾ। ਹਾਂਜੀ।
ਉਹ ਕਹਿੰਦਾ ਇਹਨੇ ਤਾਂ ਕੁਝ ਕਰਨਾ ਹੀ ਨਹੀਂ ਆ।
ਕਰਨਾ ਹੀ ਨਹੀਂ।
ਉਹ ਵੀ ਵੇਖ ਕੇ ਫਿਰ ਕਰਜ਼ਾ ਚੁੱਕਦਾ ਕਿ ਫਲਾਣੇ ਨੇ ਇੰਝ ਕੀਤਾ ਸੀ।
ਹੂੰ।
ਧੀ ਕਹਿੰਦੀ ਬਾਪੂ ਆਪਾਂ ਉਹਨਾਂ ਦੇ ਵਿਆਹ ਗਏ ਸੀ, ਉਹਨਾਂ ਦਾ ਤਾਂ ਵਿਆਹ ਕਿੱਡਾ ਵਧੀਆ ਸੀ, ਬਾਪੂ ਮੇਰਾ ਵੀ ਇੱਦਾਂ ਹੀ ਕਰ ਫਿਰ।
ਉਹਨਾਂ ਨੇ ਏਡੀ ਤਗੜੀ ਪੈਲਸ ਕੀਤੀ।
ਅਤੇ ਬਾਪੂ ਸੋਚਦਾ ਫਿਰ ਵਿਚਾਰਾ, ਫਿਰ ਕਰਜ਼ਾ ਚੁੱਕਦਾ, ਫਿਰ ਉਹ ਧੀ ਤਾਂ ਤੁਰ ਜਾਂਦੀ ਹੈ, ਪਰ ਉਹ ਸਾਰੀ ਰਾਤ ਨਹੀਂ ਸੌਂਦਾ, ਨੀਂਦ ਨਹੀਂ ਆਉਂਦੀ ਉਹਨੂੰ।
ਹੂੰ। ਬਿਲ ਬਿਲਕੁਲ। ਹੂੰ। ਕਈ ਵਾਰ ਸਾਰੀ ਸਾਰੀ ਜ਼ਿੰਦਗੀ ਪਰਿਵਾਰਾਂ ਦੇ ਸਿਰਾਂ ਤੋਂ ਕਰਜ਼ੇ ਨਹੀਂ ਲਹਿੰਦੇ।
ਨਹੀਂ ਲਹਿੰਦੇ ਜੀ। ਹੁਣ ਵੇਖੋ ਆ ਫਸਲਾਂ ਕਦੀ ਗੜੇਮਾਰ ਹੋ ਗਈ, ਕਦੀ ਕੁਝ ਹੋ ਗਿਆ, ਬੰਦੇ ਨੂੰ ਚਾਅ ਹੁੰਦਾ ਕਿ ਫਸਲ ਤੋਂ ਇੱਦਾਂ ਕਰਾਂਗੇ ਨਾ, ਪਰ ਉਹ ਕੁਦਰਤ ਦੇ ਹੱਥ ਚਲੋ ਉਹ ਵੀ।
ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ।
ਪਰ ਥੋੜ੍ਹਾ ਜਿਹਾ ਸਾਡੇ ਸਮਾਜ ਨੂੰ ਬਦਲਣਾ ਚਾਹੀਦਾ, ਬਦਲਣਾ ਚਾਹੀਦਾ ਨਾ।
ਚਾਹੀਦਾ ਜੀ।
ਜ਼ਰੂਰੀ ਨਹੀਂ ਕਿ ਇੱਦਾਂ ਆਪਾਂ ਵੱਡੇ ਇੱਦਾਂ ਥੋੜ੍ਹਾ ਬਣਦੇ ਹਾਂ, ਇੱਦਾਂ ਥੋੜ੍ਹਾ ਵੱਡਾ ਬਣਦਾ ਬੰਦਾ।
ਹੂੰ। ਵੱਡਾ ਬੰਦਾ ਗੁਣਾਂ ਨਾਲ।
ਵੱਡਾ ਬੰਦਾ ਗੁਣਾਂ ਨਾਲ ਬਣਦਾ, ਜਿਹਦੇ ਕੋਲ ਗੁਰੂ ਆ ਨਾ ਉਹ ਵੱਡਾ ਆ।
ਹੂੰ। ਬਿਲਕੁਲ। ਉਹ ਵੱਡਾ।
ਹੁਣ ਜਿਹਨੇ ਗੁਰੂ ਦੀ ਮੱਤ ਹੀ ਗਵਾ ਦਿੱਤੀ, ਉਹ ਜੋ ਮਰਜ਼ੀ ਕਰੀ ਜਾਵੇ, ਦੁਨੀਆ ਕਹੂਗੀ ਉਹਨੂੰ ਵੱਡਾ ਕਹੀ ਜਾਵੇ, ਪਰ ਜਿਹੜਾ ਗੁਰਮਤਿ ਦੇ ਨਾਲ ਜੁੜਿਆ ਹੋਇਆ ਉਹ ਨਹੀਂ ਵੱਡਾ ਕਹੇਗਾ, ਉਹ ਕਹੇਗਾ ਨਹੀਂ ਇਹ ਵੱਡਾ ਨਹੀਂ ਇਹ।
ਬਿਲਕੁਲ। ਹੂੰ। ਬਿਲਕੁਲ।
ਜਿਹੜਾ ਕਿਸੇ ਦੇ ਉੱਤੇ ਬੋਝ ਪਾ ਕੇ ਨਾ, ਹੁਣ ਮੈਂ ਕਈ ਵਾਰੀ ਦੇਖਦਾ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਰਿਸ਼ਤੇਦਾਰ ਉਹ ਕਈ ਮਿਲਦੇ, ਉਹ ਕਹਿੰਦੇ ਜੀ ਕੋਈ ਰਿਸ਼ਤਾ ਹੋਵੇ ਲੜਕੀ ਅਤੇ ਲੜਕੇ ਨੂੰ ਵੀਹ ਕਿੱਲੇ ਆਉਂਦੇ ਪੈਲੀ ਦੇ, ਅਤੇ ਕਹਿੰਦੇ ਵੀਹ ਕਿੱਲੇ ਆਉਂਦੇ ਬਈ ਬਹੁਤ ਵੱਡਾ ਪਰਿਵਾਰ ਹੈ ਜੀ, ਪਰ ਉਹਨਾਂ ਨੇ ਗੱਡੀ ਲੈਣੀ ਆ, ਫਿਰ ਤੁਸੀਂ ਵੀਹ ਕਿੱਲਿਆਂ ਨੂੰ ਕੀ ਕਰੋਗੇ?
ਹੂੰ। ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ। ਬਿਲਕੁਲ।
ਚਾਹੀਦਾ ਸੀ ਕਿ ਵੀਹ ਕਿੱਲੇ ਆਉਂਦੇ, ਉਹਨਾਂ ਦੀ ਕੋਈ ਮੰਗ ਨਹੀਂ ਹੈਗੀ ਜੀ, ਪਰਿਵਾਰ ਵਧੀਆ ਪਾਲਦੇ ਉਹ, ਹੈ ਨਾ।
ਹੂੰ ਸਾਰਾ ਕੁਛ ਰੱਜਿਆ, ਸਾਰਾ ਕੁਛ ਹੈਗਾ ਘਰ 'ਚ, ਰੱਜੇ ਪੁੱਜੇ ਹੈ ਨਾ,
ਹਾਂ ਹਾਂ ਰੱਜੇ ਪੁੱਜੇ ਆ ਅਤੇ ਕੁਝ ਨਹੀਂ ਚਾਹੀਦਾ।
ਕੁਛ ਨਹੀਂ ਚਾਹੀਦਾ।
ਪਰ ਜੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇੰਨਾ ਕੁਝ ਚਾਹੀਦਾ ਤਾਂ ਫਿਰ ਉਹ ਵੀਹ ਕਿੱਲਿਆਂ ਦਾ ਤਾਂ ਕੀ ਮਾਣ ਆ, ਲਾਲਸਾ ਦਾ।
ਮੰਗਣ ਦੀ ਲਾਲਸਾ ਕਿਤੇ ਵੀ ਅਜੇ ਨਾ ਅਜੇ ਬੈਠੀ ਹੈ ਨਾ ਅੰਦਰ।
ਇਸ ਕਰਕੇ ਫਿਰ ਇਹ ਨਹੀਂ ਵੱਡਾਪਨ ਨਾ, ਵੱਡਾ ਤਾਂ ਉਹ ਆ ਜਿਹੜਾ ਗੁਰੂ ਨਾਲ ਜੁੜਿਆ, ਜਿਹੜਾ ਹਿਰਦਾ ਕਰਕੇ ਵਿਸ਼ਾਲ ਆ ਨਾ।
ਹੂੰ ਬਿਲਕੁਲ। ਜੁੜਿਆ। ਬਿਲਕੁਲ।
ਇਸ ਕਰਕੇ ਅੱਜ ਬਹੁਤ ਲੋਕ ਵਿਚਾਰੇ ਇੱਦਾਂ ਸਮਾਜ ਦੇ ਵਿੱਚ ਬਹੁਤ ਆਪਣੇ ਆਪ ਨੂੰ ਹੀਣਾ ਮੰਨ ਕੇ ਚੱਲ ਰਹੇ ਆ ਕਿ ਸਾਡੇ ਕੋਲ ਹੁੰਦਾ ਅਸੀਂ ਵੀ ਇੱਦਾਂ ਕਰਦੇ।
ਬਿਲਕੁਲ। ਹੂੰ
ਬਾਕੀ ਬਦਲਣਾ ਚਾਹੀਦਾ ਜੀ ਸਮਾਜ ਨੂੰ, ਜ਼ਰੂਰ ਇਸ ਪਾਸੇ ਆਉਣਾ ਚਾਹੀਦਾ।
ਬਿਲਕੁਲ। ਸੋ ਅਸੀਂ ਅੱਜ ਦੀ ਇਸ ਵੀਡੀਓ ਦੇ ਅੰਦਰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਸਾਡੇ ਪੁਰਾਤਨ ਵਿਆਹ ਸੀ, ਜਿਨ੍ਹਾਂ 'ਚ ਖਰਚਾ ਬਹੁਤ ਘੱਟ ਸੀ, ਪਰਿਵਾਰਕ ਸਾਂਝ ਸੀ ਅਤੇ ਗੁਰੂ ਦਾ ਅਦਬ ਅਤੇ ਭੈ ਸਤਿਕਾਰ ਮੁੱਖ ਰੱਖਿਆ ਜਾਂਦਾ ਸੀ। ਸੋ ਅੱਜ ਆਪਾਂ ਜੋ ਪੁਰਾਤਨ ਵਿਆਹ ਸੀ ਉਹਨਾਂ ਲੀਹਾਂ 'ਤੇ ਤੁਰੀਏ। ਸੋ ਭਾਈ ਸਾਹਿਬ ਹੋਣਾ ਦਾ ਬਹੁਤ ਬਹੁਤ ਧੰਨਵਾਦ। ਜੇ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਤੁਹਾਡੀ ਵੀ ਵਿਚਾਰ ਆ ਤੇ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।